ਕਿ ਯਾਰ ਤੂੰ ਸੋਹਣਾ ਵੀ ਬਹੁਤ ਆ, ਤੇਰੇ ਤੇ ਕਲਗੀ ਵੀ ਬੜੀ ਜੱਚਦੀ ਆ, ਪਰ ਤੈਨੂੰ ਪਤੀਲੇ 'ਚ ਕਿਉਂ ਪਾਉਂਦੇ ਆ? ਯਾਰ ਘਰੇ ਤੈਨੂੰ ਲੋਕ ਰੱਖਦੇ ਆ, ਮੋਰ ਵੀ ਘਰੇ ਰੱਖਦੇ ਆ, ਤੋਤੇ ਵੀ ਰੱਖਦੇ ਆ, ਕਚੋਰ ਵੀ ਰੱਖਦੇ ਆ, ਪਰ ਉਹਨਾਂ ਨੂੰ ਕੋਈ ਵੱਢਦਾ ਨਹੀਂ, ਪਰ ਤੈਨੂੰ ਕਿਉਂ ਵੱਢਦੇ ਆ? ਤੇਰੇ 'ਚ ਕਮੀ ਕਿੱਥੇ ਆ? ਉਹ ਕਹਿੰਦਾ ਕਮੀ ਇੱਥੇ ਆ ਸੱਜਣਾ, ਬੋਲਣ ਵਾਲੇ ਨੂੰ ਝਟਕਾ ਦਿੰਦੇ ਆ, ਚਾਹੇ ਉਹ ਜਥੇਬੰਦੀ ਹੋਵੇ ਚਾਹੇ ਸਰਕਾਰਾਂ ਹੋਣ, ਬੋਲਣ ਵਾਲੇ ਨੂੰ ਹਮੇਸ਼ਾ ਤੜਕਾ ਲਾ ਦਿੰਦੇ, ਅਗਲੇ ਬਾਉਂਡਰੀ ਚੋਂ ਬਾਹਰ ਕਰ ਦਿੰਦੇ ਆ। ਪਰ ਮੇਰਾ ਭਾਵੇਂ ਦੀ ਤੜਕਾ ਲੱਗ ਜੇ, ਮੈਂ ਭਾਵੇਂ ਦੀ ਜਥੇਬੰਦੀ ਚੋਂ ਬਾਹਰ ਹੋ ਜਾ, ਪਰ ਜੀਰੇ ਵਾਲੇ ਤੁਹਾਨੂੰ ਹੱਕ ਲੈ ਕੇ ਜਾਊਂਗਾ ਇੱਥੋਂ ਤੱਕ। ਬਾਕੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਜ਼ਿਲ੍ਹੇ ਦੀਆਂ ਚੋਣਾਂ ਹੋਣੀਆਂ ਇਹ ਭਰਾਵੋ। ਪਰ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਜਦੋਂ ਮੈਂ ਪਹਿਲਾਂ ਪਹਿਲਾਂ ਆਇਆ ਸੀ ਨਾ ਇਸ ਜੀਰਾ ਬਲਾਕ ਦੇ ਵਿੱਚ, ਤੇ ਬਹੁਤ ਸੋਹਣੇ ਲੱਗਦੇ ਹੁੰਦੇ ਸੀਗੇ, ਸੋਹਣੀਆਂ।